ਉਹਨਾਂ ਉੱਗਣ ਚੱਲ ਕੇ ਆਪਣੀ ਜਾਗਦੀ ਜ਼ਮੀਰ ਉਹਦਾ ਇੱਕ ਪ੍ਰਟਾਵਾ ਕੀਤਾ ਕਿ ਤੁਸੀਂ ਬੜੇ ਕਸ਼ਤੀ ਚੱਲ ਕੇ ਬੜੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਵੀ ਇੱਥੇ ਬੜੀ ਇੱਜ਼ਾਤ ਪਹੁੰਚ ਕੇ ਤੁਹਾਡਾ ਹੌਸਲਾ ਵਧਾਇਆ ਤੇ ਜੋ ਆਪਾਂ ਪੰਜਾਬ ਨੂੰ ਨਵੀਂ ਦਿਸ਼ਾ ਦੇਣ ਮੱਦੇਨਜ਼ਰ ਸਾਰੇ ਸੋਚ ਰਹੇ ਸੀ ਸਾਰੇ ਬਦਵਾਨਾਂ ਦੇ ਸਵਾਲ ਰਹਿ ਰਹੇ ਸੀ ਉਹ ਜੋ ਭਾਰਤੀ ਅਰੇ ਸਾਹਮਣੇ ਉਹਦਾ ਜੋ ਬਤੇ ਪੜ ਕੇ ਦੱਸੇ ਗਏ ਆ ਕਿ ਅਸੀਂ ਆਪਾਂ ਕਿਦਾਂ ਕਰ ਬਾਰੇ ਦਿੱਤਾ ਪੰਜਾਬ ਨੂੰ ਆਪਾਂ ਫਿਰ ਉਹ ਹਿੰਦੁਸਤਾਨ ਦੀ ਪਹਿਲੇ ਨੰਬਰ ਦਾ ਸੂਬਾ ਤੇ ਮੇਰਾ ਖਿਆਲ ਹੈ ਕਿ ਦੁਨੀਆ 'ਚ ਵੀ ਆਪਾਂ ਇੱਕ ਵਧੀਆ ਜੋਸ਼ ਸਿੱਖਸਤਾ ਖੜਦੇ ਇਨਸਾਨ ਇਹੋ ਜਿਹਾ ਰਾਗ ਜਿੱਥੇ ਹਰੇਕ ਨੂੰ ਇਨਸਾਫ ਮਿਲ ਸਕੇ ਸਰਵਤੇ ਭਜਦਾ ਰਾਗ ਉਹਦੇ ਵਾਸਤੇ ਆਪਾਂ ਸਾਰੇ ਜਾਣੇ ਆ ਕੋਸ਼ਿਸ਼ ਕਰੀਏ ਜੋ ਜੋ ਹੈ ਹਰ ਹਾਲ דו ਹੈ ਤੇ ਹਿੰਦੁਸਤਾਨ ਦੇ ਜਾਂ ਪੰਜਾਬ ਦੇ ਜਾਂ ਸਿੱਖਾਂ ਦੇ ਅੱਜ ਕੱਲ੍ਹ ਉਹ ਸਾਰੇ ਆਪਾਂ ਨੂੰ ਕਿਸੇ ਨੂੰ ਭੁੱਲੇ ਨਹੀਂ ਹੋਏ ਕਿ ਛੋਟੇ ਛੋਟੇ ਗੱਲ ਉੱਤੇ ਵੀ ਪਤਾ ਨਹੀਂ ਕਿਹੜੇ ਕਿਹੜੇ ਪਰਚੇ ਪਾਹ ਪਾ ਦਿੱਤੇ ਜਾਂ ਜਾਂਦੇ ਤੇ ਇਹੋ ਜਿਹੇ ਹਾਲਾਤ ਦੇ ਕਾਰਨ ਕਿ ਆਉਣ ਵਾਲੇ ਸਮੇਂ 'ਚ ਜੋ ਸਾਡੀਆਂ ਨਸਲ ਖੁਸ਼ੀ ਉਹ ਵਧ ਰਹੀਆਂ ਸਰਕਾਰਾਂ ਉਹਨਾਂ ਨੂੰ ਰੋਕਣ ਵਾਸਤੇ ਸਾਡੇ ਜੋ ਕਿਸਾਨੀਆਂ ਜਾਂ ਸਾਡੀ ਜਵਾਨੀਆਂ ਸਾਰੀਆਂ ਜਿੱਦਾਂ ਜਿਹੜੀਆਂ ਬੜੀਆਂ ਕਿਸੇ ਪਾਸੇ ਵੀ ਅਸੀਂ ਸੇਫ ਨਹੀਂ ਸੋਡਾ ਪਾਣੀ ਸਾਡੀ ਧਰਤੀ ਸਾਡੀ ਧਰਤੀ ਦੇ ਵੀ ਬੇ ਲੋੜੇ ਲੋੜ ਕਰਨ ਕਰਕੇ ਧਰਤੀ ਨੂੰ ਗੁਰਵਾਰ ਕੀਤਾ ਜਾ ਰਿਹਾ ਹੈ ਹੋਰ ਸਾਨੂੰ ਸਾਡਾ ਪਾਣੀ ਨੁੱਟ ਕੇ ਧਰਤੀ ਨੂੰ ਬੰਜਰ ਬਣਾਇਆ ਜਾ ਰਿਹਾ ਇਹ ਸਾਰੀਆਂ ਚੀਜ਼ਾਂ ਦੇ ਵਾਸਤੇ ਆਪਾਂ ਸਾਰੇ ਨੂੰ ਸਹਾਰਾ ਦੇਣ ਵਾਸਤੇ ਇਹ ਲੋੜ ਆ ਉਹਦੇ ਵਾਸਤੇ ਆਪਾਂ ਇੱਕ ਪਲੇਟਫਾਰਮ ਸਾਜਾ ਪਲੇਟਫਾਰਮ ਸਾਰੇ ਦਾ ਘਟਕ ਬਣਾ ਰਹੇ ਆ ਕਿਉਂਕਿ ਆਪਾਂ ਸਾਰੇ ਜਣੇ ਨਾਲ ਲੈ ਕੇ ਇਕੱਠੇ ਹੋ ਕੇ ਹੰਬੜਾ ਮਾਰ ਗਏ ਤੇ ਪੰਜਾਬ ਜੋ ਵਸਤਾ ਗੁਰਾਂ ਦੇ ਨਾਂ ਤੇ ਉਹ ਉਹ ਜਿਹੜਾ ਪਿਆਰ ਜੋ ਸਾਡੇ ਗੁਰਮਾਨ ਦਾ ਸੁਖਣਾ ਸੀਗਾ ਉਹ ਉਦ ਪੋਦਾ ਬਣਾਉਣ ਦੀ ਕੋਸ਼ਿਸ਼ ਕਰੀਏ ਇਹ ਕਿਉਂਕਿ ਜਿਹੜਾ ਅੱਜ ਕੱਲ ਇਹ ਇਹ ਬਾਤਾ ਪ੍ਰਸਤੀ ਦਾ ਜੋ ਗਿਆ ਇੱਥੇ ਹਰੇਕ ਬੰਦਾ ਚਾਹ ਰੀਆਂ ਪਤਾ ਨਹੀਂ ਇਕੱਠਾ ਕਰਨਾ ਚਾਹੁੰਦਾ ਮੇਰੇ ਖਿਆਲ ਵਿੱਚ ਗੁਰੂ ਦੀ ਸੋਚ ਦੇ ਉਲਟ ਹੈ ਸਾਡੇ ਅੱਗੇ ਜੀ ਆਪਾਰ ਤਵਾ ਆਪਾਂ ਨੂੰ ਪਾਲਾ ਤਵਾ ਦੀ ਲੋੜ ਹੈ ਔਰ ਪਲਾਦ ਦਵਾਰ ਦੇ ਜਿਹੜਾ ਸਾਡੇ ਜੱਤ ਮਾਤਿਹਾਂ ਵੀ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਕਿ ਆਪਾਂ ਨੂੰ ਗੁਰੂਆਂ ਦੀ ਸੋਚ ਤੇ ਚੀਜ਼ਾਂ ਨੂੰ ਭਰਨੀ ਹੋਣਾ ਹੁਣ ਦੇਣਾ ਇਸ ਤਰ੍ਹਾਂ ਕਿ ਆਪਾਂ ਗੁਰੂਆਂ ਦੀ ਸੋਚ ਦੇ ਇਨਸਾਨ ਇਹ ਜੋ ਮਾਰਗ ਮਾਨੂੰ ਲਾਪਾਂ ਨੂੰ ਸਿੱਚ ਕੇ ਦਿੱਤਾ ਜਾ ਰਿਹਾ ਉਹ ਤੇ ਆਪਾਂ ਕੰਮ ਕਰੀਏ ਉਹਨੂੰ ਇੱਥੇ ਧਰਤੀ ਤੇ ਲਾਗੂ ਕਰੀਏ ਤੇ ਧਰਤੀ ਨੂੰ ਸਵਰਗ ਬਣਾਉਣੀ ਹੈ ਕਿ ਤਾ ਹੀ ਇਹ ਆਪਾਂ ਸਾਰੇ ਜਣੇ ਇਹ ਕੁਦਰਤ ਮੁਕੀ ਮਾਡਲ ਹੈ ਇਹਦੇ ਚ ਇੱਕ ਇਹ ਹੁਣ ਸਤਨਾ ਦਾ ਹੀ ਨਹੀਂ ਨਕਸ਼ਾ ਕਰ ਰਿਹਾ ਇਹ ਜਿਹੜਾ ਹਣ ਪਸ਼ੂ ਰੂਪਾਂ ਚੀਂ ਜੀਵ ਜੰਤੂ ਸਾਰੇ ਵਾਸਤੇ ਬੜਾ ਘੱਟ ਬਲ ਸਮਾਂ ਆ ਗਿਆ ਬੜਾ ਬਤਾ ਇਹ ਬਰੋਕਰੇ ਇਸ ਕਰਕੇ ਆਪਾਂ ਇਹਨੂੰ ਗੁਰੂ ਦੀ ਸੋਚ ਅਨਸਾਰ ਫਿਰ ਆਪਾਂ ਉਹ ਧਰਮ ਵਾਲੇ ਪਾਸੇ ਚਲੀਏ ਧਰਮ ਦੇ ਆਧਾਰ 'ਤੇ ਜੋ ਰਾਜ ਆ ਧਰਮੀ ਲੋਕਾਂ ਦੋ ਮੀਰੀ ਦੀ ਦਸਤਾਂ ਹੱਤੇ ਆਉਦੇ ਅਨਸਾਰ ਆਪਾਂ ਸਾਰੇ ਜਣੇ ਇਹ ਉਹਨਾਂ ਜੀਤਨੂੰ ਲਾਗੂ ਕਰਗੇ ਤੇ ਮੇਰਾ ਖਿਆਲ ਹੈ ਕਿ ਐਸੀ ਬਹੁਤ ਜਲਦੀ ਸਫਲ ਹੋ ਸਕਦੇ ਸਾਡੀ ਨੌਜਵਾਨੀ ਨਸ਼ੇ ਤੋਂ ਬਚ ਸਕਦੀ ਆ ਜਿਹੜੇ ਜੋ ਬੇ ਲੋਗ ਨੇ ਜਿਆਦਾ ਖੇਤੀ ਤੇ ਪਾ ਰਹੇ ਆ ਉਹਨਾਂ ਨੂੰ ਵੀ ਬਤਾ ਕੇ ਆਪਣੇ ਜਿਹੜੇ ਹੁਣ ਆਪਣੇ ਹੌਸਪੀਟਲ ਭਰੇ ਪਏ ਆ ਇਹ ਬਿਮਾਰੀਆਂ ਨਾਲ ਅਸੀਂ ਜੂਝ ਰਹੇ ਆ ਇਹ ਸਾਰੀਆਂ ਜਿੱਦਾਂ ਚੋਂ ਨਿਕਲਣ ਵਾਸਤੇ ਆਪਾਂ ਗੁਰੂ ਪੰਥ ਦੇ ਇਸ ਦਾ ਹੱਥ ਜਿਹਦੇ ਦਿੱਤੇ ਆ ਉਹਦੇ ਕੰਮ ਕਰਕੇ ਜੋ ਆਪਾਂ ਇਹ ਮਾਡਲ ਇਹ ਅਪਣਾਉਣ ਜਾ ਰਹੇ ਆ ਜਾਂ ਕੋਈ ਦੀ ਸ਼ੁਰੂਆਤ ਕਰਨ ਜਾ ਰਹੇ ਆ ਅੱਜ ਕਰ ਰੱਤੀ ਆਪਾਂ ਉਹਦੇ ਵਾਸਤੇ ਆਪਾਂ ਸਾਰੇ ਜਣ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਆ ਕਿ ਤੁਸੀਂ ਇਸ ਮਹਿਮਦਾ ਇਸ ਜਥੇਬੰਦੀ ਦਾ ਇਸ ਪਾਰਟੀ ਦਾ ਹਿੱਸਾ ਬਣੋ ਇਹ ਆਪਾਂ ਸਾਰੇ ਜਣੇ ਜਲਦੀ ਤੋਂ ਜਲਦੀ ਇਹਨੂੰ ਮੁਕੰਮਲ ਕਰਕੇ ਤੇ ਆਪਾਂ ਅਗਲੀ ਕਾਰਵਾਈਆਂ ਅਰੰਭੀਏ ਤੇ ਜਿਹਦੇ ਨਾਲ ਆਪਾਂ ਇਹ ਨਸ਼ਿਆਂ ਨੂੰ ਠੱਲ ਪਾਈਏ ਜੋ ਹੋਰ ਜੋ ਵੀ ਜ਼ੁਲਮ ਆ ਉਹਦੇ ਵਾਸਤੇ ਆਪਾਂ ਅੱਗੇ ਮਕਰਮ ਵਧਾਈਏ ਤੇ ਤਾਂ ਕਿ ਜੋ ਸਾਡੀ ਨੌਜਵਾਨੀ ਹੈ ਜੋ ਸਾਡੀ ਕਿਸਾਨੀ ਸਾਰੇ ਨੂੰ ਬਚਾ ਸਕੀਏ ਇਹਦੇ ਵਾਸਤੇ ਇੱਕ ਇਹ ਜੋ ਇਸ ਪਾਰਟੀ ਨਾਲ ਜੁੜਨ ਵਾਸਤੇ ਇੱਕ ਮੈਂਬਰਸ਼ਿਪ ਫਾਰਮ ਆ ਉਹ ਜਿਹੜਾ ਵੀ ਕੋਈ ਸਿਹਤ ਪੰਜਾਬ ਪੰਥ ਨਾਲ ਪਿਆਰ ਕਰਨ ਵਾਲਾ ਹੱਜਣਿਆ ਉਹ ਇਹਨੂੰ ਇਹਦੇ ਨਾਲ ਜੋੜ ਸਕਦਾ ਹੈ ਉਹ ਇਹ ਫਾਰਮ ਭਰ ਸਕਦਾ ਹੈ ਇਹ ਫਾਰਮ ਭਰ ਕੇ ਬਾਅਦੋਂ ਮਾਦਾ ਫਾਰਮ ਜਿਹਦੇ ਦੇ ਇਸ ਮੈਂਗ ਦਾ ਸਰਵਣ ਤੇ ਆਪਾਂ ਪੰਜਾਬ ਨੂੰ ਪੰਥ ਨੂੰ ਬਚਾ ਸਕੀਏ ਚਲਦੀ ਕਲਾ ਜਿਲਾ ਸਕੀਏ ਇਹਨੀਆਂ ਬੇਨਤੀਆਂ ਕਰਦੇ ਹਾਂ ਤੁਹਾਡੇ ਤੇ ਇਹ ਤੈਅ ਦੇ ਤੁਹਾਡਾ ਧੰਨਵਾਦ ਕਰਨਾ ਕਿ ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਇਹਦੇ ਨਾਲ ਕਿਉਂਕਿ ਪਾਰਟੀ ਜਿਹੜੀ ਆਪਾਂ ਚਲਾਉਣੀ ਆਪਾਂ ਲੋਕਾਂ ਦੇ ਸਹਿਯੋਗ ਨਾਲ ਚਲਾਉਣੀ ਬਾਕੇ ਕੋਈ ਨਾ ਢੱਡਾ ਪੈਸੇ ਲਾ ਕੇ ਚਲਾਉਣੀ ਆ ਤੇ ਬੁੜਕੇ ਦਾ ਟਿੱਕਾ ਵੇਚ ਰਹੀ ਆ ਜਾ ਇਹੋ ਜਿਹਾ ਕਰਨਾ ਆਪਾਂ ਇਹ ਜਿਹੜੇ ਇਹਦੀ ਮੈਂਬਰਸ਼ਿਪ ਹੈ ਦੀ ਇਹਦੀ 20 ਰੁਪਏ ਮੈਂਬਰਸ਼ਿਪ ਹੈ ਤੇ 20 ਰੁਪਏ ਮੇਰਾ ਕਹਾਂ ਲਾ ਕੇ ਕੋਈ ਜ਼ਿਆਦੇ ਨਹੀਂ ਹੁੰਦੇ ਤੇ ਸਾਰੇ ਜਣੇ ਆਪਾਂ ਵੀ ਵੀਰਤੀ ਲਈ ਮੈਂਬਰਸ਼ਿਪ ਤੇ ਰਾ ਆਪਾਂ ਪਾਰਟੀ ਦੇ ਵਾਸਤੇ ਜੋ ਖਰਚੇ ਹੋਏ ਤੇ ਦੇ ਉਹ ਪੂਰੇ ਹੋ ਜਾਣ ਤੇ ਨਾਲ ਆਪਾਂ ਨੂੰ ਕਿਸੇ ਨੂੰ ਪੈਸਾ ਨਹੀਂ ਦੇਣਾ ਪਵੇ ਤੇ ਨਾਲ ਹੀ ਆਪਾਂ ਨੂੰ ਉੜ ਕੇ ਉਹਨਾਂ ਦੇ ਉਹਨਾਂ ਦੇ ਗੱਲਾਂ ਕਰਨੀਆਂ ਪੈਣ ਜਿਵੇਂ ਆਪਣੇ ਸਥਾਨਾਂ ਦੇ ਉੱਤੋਂ ਇਸ ਕਰਕੇ ਆਪਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਅਪੀਲ ਕਰਦੇ ਆ ਕਿ ਤੁਸੀਂ ਸਾਨੂੰ ਸਹਿਯੋਗ ਦਿਓਗੇ ਤੇ ਵੱਧ ਤੋਂ ਵੱਧ ਮੈਂਬਰ ਬਣੋਗੇ ਤੇ ਜੋ ਹੌਣ ਵਾਲੇ ਦੋ ਜਨਾ ਮਹੀਨੇ ਚ ਆਪਾਂ ਦਾ ਪਾਰਟੀ ਦਾ ਢਾਂਚਾ ਸਾਰ ਸਕੀਏ

ਇੱਕ ਹੋਰ ਗੱਲ ਇਹ ਕਰਕੇ ਉਹਨਾਂ ਨੇ ਇਹ ਕਿਤਾਬ ਲਿਖੀ ਆ ਇਹ ਕਿਤਾਬ ਵੀ ਤੁਸੀਂ ਸਾਰੇ ਜਣੇ ਪੜੋ ਇਹਦੇ ਚ ਕੀ ਉਹ ਸਮਝੋ ਅੱਗੇ ਤੋਂ ਇਹ ਇਨ੍ਹਾਂ ਚੀਜ਼ਾਂ ਵਾਸਤੇ ਆਪਾਂ ਕਿਦਾਂ ਇਹਨਾਂ ਚੀਜ਼ਾਂ ਨਾਲ ਮੁਕਾਬਲਾ ਕਰ ਸਕਦੇ ਆ ਇਸ ਇਹ ਜੋ ਇਹੋ ਜਿਹੇ ਹਾਲਾਤ ਆਪਾਂ ਇਹੋ ਜਿਹਾ ਸਿਸਟਮ ਦੇ ਕੇ ਇਹੋ ਜਿਹੇ ਹਾਲਾਤ ਨਾ ਹੋਣ ਤੇ ਕਿ ਸੜਾ ਕੋਈ ਵੀ ਕਿਸਦਾ ਮਤਲਬ ਕਰ ਸਕਦੇ ਆਪਾਂ ਸਰਬਾਧੇ ਭੜੇ ਜੀ ਦਾਲ ਲੈ ਕੇ ਸਾਡੇ ਧਰਮਾਂ ਦੀ ਯਾਦ ਪਾਤ ਨੂੰ ਯਾਦ ਪਾਤ ਉਹ ਰਹਿਤ ਸਮਾਜ ਦੀ ਸਿਰਜਣਾ ਦੇਸ਼ ਤੋਂ ਮੁਕਤ ਸਮਾਜ ਦੀ ਸਿਰਜਣਾ ਹਵਾ ਤੇ ਅੱਗੇ ਵਧੀਏ ਜੇ ਆਪ ਜੀ ਜਿਹੜੋ ਧਰਮਾਂ ਦਾ ਟਕਰਾਵ ਆ ਉਹ ਤੋਂ ਵੀ ਜਿਹੜਾ ਗੁਰੂ ਮਹਾਰਾਜ ਜੀ ਦਾ ਇਹ ਅਗਾਂ ਸਦਾਤ ਕਿ ਸਭ ਦਾ ਕੋਈ ਬਹਿਰੀ ਨਹੀਂ ਬੁਗਾਨਾ ਸਭ ਦਾ ਸੰਗਮ ਕੋ ਬਣਾਇਆ ਤੁਹਾਡਾ ਕਿਸੇ ਵੀ ਧਰਮ ਨਾਲ ਕਿਸੇ ਵੀ ਜਾਤ ਨਾਲ ਕੋਈ ਵੋਲ ਨਹੀਂ ਤੁਹਾਡਾ ਤਾਂ ਵੋਲ ਹੈ ਗੁਰਬਾਨਾ

ਇਸ ਕਰਕੇ ਇਹਨੀਆਂ ਬੇਨਤੀਆਂ ਪ੍ਰਵਾਨ ਕਰਿਓ ਕਿ ਕੋ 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 ਜੀ ਮਾਫੀ ਚਾਹੁੰਦੇ ਆ ਤੇ ਜਾਣ ਲੱਗੇ ਆ ਤੁਹਾਡੇ ਚਰਨਾਂ 'ਚ ਮੇਰੀ ਅਪੀਲ ਆ ਕਿ ਬੜੇ ਸਹਿਜ ਨਾਲ ਜਾਣਾ ਫਲਸਤੇ ਤੇ ਮੋੜੀ ਫਾੜੀ ਨਹੀਂ ਕਰਨੀ ਕਿਉਂਕਿ ਜਦੋਂ ਜਲਦ ਨਿਕਲਦੇ ਆ ਕਿਤੇ ਵੇਲੇ ਕੋਈ ਐਕਸੀਡੈਂਟ ਕੋਈ ਐਸੀ ਚੀਜ਼ਾ ਹੋਣ ਦਾ ਖਤਰਾ ਹੁੰਦਾ ਇਸ ਕਰਕੇ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਤੇ ਬਾਕੀ ਤੁਸੀਂ ਹੋਰ ਵੀ ਇੱਕ ਦੋ ਬਲਾਹੇ ਜੋ ਹੈਗੇ ਆ उन जी त सुओ तो चए हुयो पंद्रहं मिनट दो वाहिगुरु जी का ख़ालसा वाहिगू जी